ਪਰ ਜਿੰਨਾ ਚਿਰ ਸਰਕਾਰ ਕੁਛ ਦਿੰਦੀ ਨਹੀਂ, ਉਨਾ ਚਿਰ ਕਿਸਾਨ ਦੇ ਹੱਥ ਖੜੇ ਆ, ਉਹ ਪਰਾਲੀ ਦਾ ਕੁਛ ਨਹੀਂ ਕਰ ਸਕਦਾ। ਕਿਉਂ? ਸਾਰਿਆਂ ਨੂੰ ਪਤਾ ਜਿਹੜੀ ਕਿਸਾਨਾਂ ਦੀ ਪਰਾਲੀ ਹੈ ਉਹ ਉਹਨੂੰ ਅੱਗ ਲਾਈ ਜਾਊ। ਦੋ ਹਜ਼ਾਰ ਉੱਨੀ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕਿਸਾਨਾਂ ਦੇ ਹੱਕ 'ਚ ਦਿੱਤਾ ਸੀ ਕਿ ਕਿਸਾਨਾਂ ਨੂੰ ਦੋ ਹਜ਼ਾਰ ਤੋਂ ਲੈ ਕੇ ਚੌਵੀ ਸੌ ਤੱਕ ਪ੍ਰਤੀ ਏਕੜ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਆਪਦੀ ਪਰਾਲੀ ਨੂੰ ਸਹੀ ਤਰੀਕੇ ਨਾਲ ਖਪਤ ਕਰ ਸਕਣ। ਉਹ ਵੇਖ ਲਓ ਵੀ ਉੱਨੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਕਿਸੇ ਕਿਸਾਨ ਨੂੰ ਨਹੀਂ ਮਿਲਿਆ।
ਨਹੀਂ ਤਾਂ ਫਿਰ ਅੱਗ ਲਾਏ ਤੋਂ ਬਿਨਾਂ ਸਾਡਾ ਕੋਈ ਚਾਰਾ ਨਹੀਂ, ਕਿਉਂਕਿ ਜਦੋਂ ਅੱਗੇ ਅੱਗ ਨਹੀਂ ਲੱਗਦੀ ਇੱਕ ਦੋ ਸਾਲ ਇਹਨਾਂ ਤੋਂ ਡਰਦੇ ਮਾਰੇ ਉਵੇਂ ਬੀਜੀ ਲੋਕਾਂ ਨੇ, ਉਹਦੇ ਵਿੱਚ ਸੁੰਡੀ ਪੈ ਗਈ ਹੈ, ਨਾ ਬੀਜ ਜਾਂਦਾ ਨਾ ਰੇਹ ਜਾਂਦਾ, ਨਾਲੇ ਮਿਹਨਤ ਜਾਂਦੀ ਜੱਟ ਦੀ। ਇਹਦਾ ਜੀ ਐਵੇਂ ਪੰਜਾਬ ਨੂੰ ਮ- ਬ- ਬਦਨਾਮ ਕਰਦੇ ਆ, ਹਰੇਕ ਗੱਲ 'ਚ ਮੋਹਰਾ ਬਣਾ ਲੈਂਦੇ ਆ, ਕੋਈ ਧੂੰਆਂ ਨਹੀਂ ਜਾਂਦਾ ਗਾ। ਇੱਧਰ ਪਾਕਿਸਤਾਨ ਆ ਉਹਨਾਂ ਨੂੰ ਧੂੰਆਂ ਜਾਂਦਾ, ਇੱਧਰ ਹਰਿਆਣੇ ਦਾ ਨਾਂ ਹੀ ਨਹੀਂ ਲੈਂਦੇ ਗੇ, ਹਰਿਆਣੇ 'ਚ ਨਹੀਂ ਧੂੰਆਂ ਜਾਂਦਾ। ਦਿੱਲੀ ਸਿੱਧਾ ਕੋਈ ਪਾਈਪਲਾਈਨ ਤਾਂ ਛੱਡੀ ਵੀ ਨਹੀਂ ਜਿਹੜੀ ਉਹਦੇ ਬਿਜਲੀ ਉੱਥੇ ਸਿੱਧਾ ਜਾਂਦਾ।
ਖਾਣੇ ਤਾਂ ਮੰਨ ਲਓ ਵੀ ਦੀਵਾਲੀ ਵੀ ਇੱਕੀ ਤਰੀਕ ਨੂੰ ਮਨਾਈ ਆ ਤੇ ਵੀਹ ਤਰੀਕ ਨੂੰ ਜਿਵੇਂ ਪ੍ਰਧਾਨ ਜੀ ਨੇ ਦੱਸਿਆਗਾ ਵੀ ਧੂੰਆਂ ਇੰਨਾ ਪਹੁੰਚ ਗਿਆ ਹੈ। ਇਹ ਮਜਬੂਰ ਕਰਦੇ ਆਗੇ ਸਾਨੂੰ ਤੇ ਸਾਡਾ ਅਸੀਂ ਵੀ ਮਜਬੂਰ ਆ, ਕੋਈ ਹੱਲ ਹੀ ਹੈ ਨਹੀਂਗਾ। ਜੇ ਕੋਈ ਅਫਸਰਸ਼ਾਹੀ ਆਊਗੀ ਤਾਂ ਅਸੀਂ ਘੇਰ ਕੇ ਉਹਨਾਂ ਨੂੰ ਉਹਨਾਂ ਦਾ ਘਿਰਾਓ ਕਰਾਂਗੇ ਤੇ ਉਹਨਾਂ ਨੂੰ ਸਵਾਲ ਪੁੱਛਾਂਗੇ। ਮਰਦਿਆਂ ਨੂੰ ਸਾਨੂੰ ਅੱਕ ਚੱਬਣਾ ਪੈਂਦਾ ਗਾ, ਸਾਡਾ ਕਿਹੜਾ ਜੀ ਕਰਦਾ ਅੱਗ ਲਾਉਣ ਨੂੰ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven India tv ਵੇਖ ਰਹੇ ਹੋ। ਅਸੀਂ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਰੌਂਤਾ 'ਚ ਖੜੇ ਹਾਂ, ਜਿੱਥੇ ਕਿ ਸ਼ੇਰੇ ਪੰਜਾਬ ਜਥੇਬੰਦੀ ਤੇ ਭਾਰਤੀ ਕਿਸਾਨ ਯੂਨੀਅਨ ਦੀ ਜਿਹੜੀ ਖੋਸਾ ਦੀ ਜਿਹੜੀ ਮੀਟਿੰਗ ਹੋਈ ਆ, ਇਹ ਮੀਟਿੰਗ ਹੋਈ ਆ ਪਰਾਲੀ ਦੇ ਲੈ ਕੇ ਗਏ। ਪਰਾਲੀ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦੱਸ ਦਈਏ, ਇੱਕ ਨਵੀਂ ਚੀਜ਼ ਕੱਢ ਕੇ ਲੈ ਕੇ ਆਈ ਆ ਯੂਨੀਅਨ। ਮੇਰੇ ਹੱਥ ਦੇ ਵਿੱਚ ਸੁਪਰੀਮ ਕੋਰਟ ਦੇ ਆਰਡਰ ਨੇ। ਸੁਪਰੀਮ ਕੋਰਟ ਦੇ ਵਿੱਚ ਜਿਹੜਾ ਇੱਕ ਪੈਨਲ ਬਣਿਆ ਹੋਇਆ ਸੀਗਾ, ਬੈਂਚ ਨੇ ਸੁਣਵਾਈ ਕੀਤੀ ਆ ਛੇ ਗਿਆਰਾਂ ਦੋ ਹਜ਼ਾਰ ਉੱਨੀ ਦੇ ਵਿੱਚ। ਉਹਨਾਂ ਨੇ ਕਿਹਾ ਸੀਗਾ ਕਿ ਕਿਸਾਨ ਨੂੰ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਦੇ ਵਿੱਚ ਵਿੱਚ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜਿਹੜੀ ਇਹ ਪਰਾਲੀ ਦੀ ਉਹ ਸਾਂਭ ਸੰਭਾਲ ਕਰ ਸਕੇ। ਜੇ ਉਹ ਪੈਸੇ ਨਹੀਂ ਦਿੰਦੇ ਤਾਂ ਜਿਹੜਾ ਕਿਸਾਨ ਆਪਦੀ ਪਰਾਲੀ ਜਿਵੇਂ ਮਰਜ਼ੀ ਸਾਂਭੇ ਉਹ ਕਰ ਸਕਦੇ ਨੇ। ਵੱਡੀ ਇੱਕ ਅਹਿਮ ਜਿਹੜੀ ਚਿੱਠੀ ਆ ਉਹ ਮੇਰੇ ਹੱਥ ਦੇ ਵਿੱਚ ਇਸ ਟਾਈਮ, ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜਾ ਤੁਸੀਂ ਪੂਰੇ ਪ੍ਰੋਪਰ ਤਰੀਕੇ ਨਾਲ ਇਹਨੂੰ ਪੜ੍ਹ ਸਕੋ, ਦੱਸ ਸਕੋ। ਵਧੇਰੇ ਜਾਣਕਾਰੀ ਅਸੀਂ ਲੈਂਦੇ ਹਾਂ, ਜਿਹੜੀ ਜਾਣ- ਜਾਣਕਾਰੀ ਆ ਸਾਡੇ ਨਾਲ ਬਿੱਕਰ ਸਿੰਘ ਆ, ਸ਼ੇਰੇ ਪੰਜਾਬ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦੇ ਨੇ, ਗੱਲਬਾਤ ਕਰਦੇ ਆ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਅੱਜ ਜਿਹੜੀ ਚਿੱਠੀ ਤੁਸੀਂ ਲੈ ਕੇ ਆਏ ਹੋ, ਅ, ਇਹਦੇ ਵਿੱਚ ਕੀ ਅੱਜ ਫੈਸਲਾ ਲਿਆ ਪਿੰਡ ਨੇ, ਪਿੰਡ ਦਾ ਇਕੱਠ ਕੀਤਾ ਤੁਸੀਂ, ਕਿਵੇਂ ਲੱਗਿਆ ਪਰਾਲੀ ਨੂੰ ਕਿਵੇਂ ਬੰਦੋਬਸਤ ਕਰੋਗੇ ਤੁਸੀਂ?
ਪਹਿਲੀ ਗੱਲ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਉੱਨੀ ਦਸ ਨੂੰ ਇੱਥੇ ਯੂਨੀਅਨ ਬਣਾਈ ਸੀ ਪਿੰਡ ਖੂਸਾ ਰਣਧੀਰ ਦੇ ਵਿੱਚ, ਸ਼ੇਰੇ ਪੰਜਾਬ ਕਿਸਾਨ ਯੂਨੀਅਨ। ਉੱਥੇ ਸਾਡੇ ਜਿਹੜੇ ਪੰਜਾਬ ਦੇ ਸੂਬਾ ਪ੍ਰਧਾਨ ਹੈ ਸਰਦਾਰ ਗੁਰਿੰਦਰ ਸਿੰਘ ਭੱਗੂ, ਉਹਨਾਂ ਤੋਂ ਸਾਨੂੰ ਇਹ ਚਿੱਠੀ ਪ੍ਰਾਪਤ ਹੋਈ ਹੈ। ਇਹ ਆਪਣਾ ਦੋ ਹਜ਼ਾਰ ਉੱਨੀ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕਿਸਾਨਾਂ ਦੇ ਹੱਕ 'ਚ ਦਿੱਤਾ ਸੀ ਕਿ ਕਿਸਾਨਾਂ ਨੂੰ ਦੋ ਹਜ਼ਾਰ ਤੋਂ ਲੈ ਕੇ ਚੌਵੀ ਹਜ਼ਾਰ ਪ੍ਰਤੀ ਏਕੜ ਪਰਾਲੀ, ਚੌਵੀ ਸੌ ਚੌਵੀ ਸੌ ਤੱਕ ਪ੍ਰਤੀ ਏਕੜ ਪ- ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਆਪਦੀ ਪਰਾਲੀ ਨੂੰ ਸਹੀ ਤਰੀਕੇ ਨਾਲ ਖਪਤ ਕਰ ਸਕਣ ਜੀ।
ਉਹ ਵੇਖ ਲਓ ਵੀ ਉੱਨੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਕਿਸੇ ਕਿਸਾਨ ਨੂੰ ਨਹੀਂ ਮਿਲਿਆ। ਇਸੇ ਕਰਕੇ ਹੁਣ ਜਿਹੜੇ ਛੋਟੇ ਕਿਸਾਨ ਹੈ, ਨਾ ਤਾਂ ਉਹ ਅੱਠ ਦਸ ਲੱਖ ਦਾ ਟਰੈਕਟਰ ਲੈ ਸਕਦਾ, ਨਾ ਉਹ ਢਾਈ ਤਿੰਨ ਚਾਰ ਲੱਖ ਦਾ ਜੇ ਜਿਹੜਾ ਰੋਟਾਵੇਟਰ ਜਾਂ ਹੋਰ ਮਹਿੰਗੇ ਉਹ ਉਹ ਲੈ ਸਕਦਾ। ਉਹਦੇ ਕੋਲੇ ਅੱਗ ਲਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ। ਜੇ ਸਰਕਾਰ ਕਿਸਾਨ ਦੀ ਬਾਂਹ ਫੜਦੀ ਹੈ, ਕਿਸਾਨ ਦੀ ਸਹਾਇਤਾ ਕਰਦੀ ਹੈ, ਤਾਂ ਕਿਸਾਨ ਆਪਦੀ ਪਰਾਲੀ ਦਾ ਉਹ ਜਿਵੇਂ ਮਰਜ਼ੀ ਨਿਪਟਾਰਾ ਕਰੇ, ਉਹ ਪਰਿਵਾਰ ਲਾ ਕੇ ਉਹਨੂੰ ਵੱਢੇ, ਜੋ ਵੀ ਕਰੇ ਉਹ ਖਤਮ ਕਰੂਗਾ। ਪਰ ਜਿੰਨਾ ਚਿਰ ਸਰਕਾਰ ਕੁਛ ਦਿੰਦੀ ਨਹੀਂ, ਉਨਾ ਚਿਰ ਕਿਸਾਨ ਦੇ ਹੱਥ ਖੜ੍ਹੇ ਆ, ਉਹ ਪਰਾਲੀ ਦਾ ਕੁਛ ਨਹੀਂ ਕਰ ਸਕਦਾ। ਕਿਉਂ? ਸਾਰਿਆਂ ਨੂੰ ਪਤਾ ਹੈ ਪਿਛਲੇ ਸਮੇਂ ਦੌਰਾਨ ਜਿਹੜੇ ਡੀਜ਼ਲ ਦੇ ਰੇ- ਰੇਟ ਹੈ ਉਹ ਪਚਾਸੀ ਤੋਂ ਨੱਬੇ ਰੁਪਈਏ ਪ੍ਰਤੀ ਲੀਟਰ ਹੈ। ਫਿਰ ਵੀ ਪੰਪਾਂ ਵਾਲੇ ਕਹਿੰਦੇ ਵੀ ਜਿਹੜਾ ਇੱਕ ਲੀਟਰ ਉਹ ਪੂਰਾ ਨਹੀਂ ਹੁੰਦਾ, ਉਹਦੇ 'ਚ ਫਿਰ ਵੀ ਹੇਰਾਫੇਰੀ ਹੁੰਦੀ ਹੈ। ਸੋ ਕਿਸਾਨ 'ਤੇ ਦੂਹਰੀ ਮਾਰ ਪੈ ਰਹੀ ਹੈ। ਇਸੇ ਕਰਕੇ ਅੱਜ ਪਿੰਡ ਰੌਂਤਾ ਦੇ ਸਮੂਹ ਨਗਰ ਨਿਵਾਸੀਆਂ ਅਤੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਪੰਜਾਬ ਨੇ ਅਤੇ ਭਾਰਤੀ ਕਿਸਾਨ ਯੂਨੀਅਨ ਖੋਸਾ ਨੇ ਫੈਸਲਾ ਲਿਆ ਬਈ ਜਿਹੜੀ ਕਿਸਾਨਾਂ ਦੀ ਪਰਾਲੀ ਹੈ ਉਹ ਉਹਨੂੰ ਅੱਗ ਲਾਈ ਜਾਊ।
ਦੂਸਰੀ ਗੱਲ, ਜਿਹੜਾ ਜਿਹੜੀ ਸਰਕਾਰ ਆ ਉਹ ਵੀ ਸਖਤੀ ਦਿਖਾਈ ਦਿਖਾ ਰਹੀ ਆ ਵੀ ਅਸੀਂ ਜੁਰਮਾਨੇ ਕਰਾਂਗੇ, ਕਿਸਾਨ ਨੂੰ ਜੇਲ੍ਹ ਭੇਜਾਂਗੇ। ਜੇ ਇਹੋ ਜਿਹੀ ਨੌਬਤ ਆਉਂਦੀ ਆ ਤਾਂ ਤੁਹਾਡਾ ਐਕਸ਼ਨ ਕੀ ਹੋਊ?
ਦੇਖੋ ਜੀ, ਕਿਸਾਨ ਅੱਜ ਤੱਕ ਜੋ ਵੀ ਹੈ ਜਿਹੜਾ ਕਿਸਾਨ ਦੋਸ਼ੀ ਬਣਾਇਆ ਜਾਂਦਾ। ਹੁਣ ਪਿੱਛੇ ਤੁਸੀਂ ਵੇਖ ਕੇ ਗਏ, ਅਸੀਂ ਕਿਸੇ ਦੇ ਧਾਰਮਿਕ ਤਿਉਹਾਰ ਦੇ ਖਿਲਾਫ ਨਹੀਂ, ਦੁਸਹਿਰਾ ਲੰਘ ਕੇ ਗਏ, ਦੁਸਹਿਰੇ ਦੇ ਵਿੱਚ ਕਿਤੇ ਇੱਕ ਸੌ ਅੱਠ ਫੁੱਟ ਫੁੱਟ ਉੱਚਾ ਰਾਵਣ ਬਣਾਇਆ ਜਿਨ੍ਹਾਂ ਦਾ ਘੇਰਾ ਪੈਂਤੀ ਚਾਲੀ ਮੀਟਰ ਦਾ ਸੀ, ਉਹਦੇ ਵਿੱਚ ਵੀ ਬਰੂਦ ਭਰਿਆ, ਉਹ ਬਰੂਦ ਨੇ ਪੋਲੂਸ਼ਨ ਕੀਤਾ। ਆ ਦੀਵਾਲੀ ਦੀ ਰਾਤ ਤੋਂ ਬਾਅਦ ਜਿਹੜਾ ਦਿੱਲੀ ਦਾ ਏ ਕਿਊ ਆਈ ਸੀ ਉਹ ਪੰਜ ਸੌ ਤੋਂ ਉੱਪਰ ਹੋਇਆ। ਅਜੇ ਤਾਂ ਨਾ ਤਾਂ ਹਰਿਆਣੇ 'ਚ ਅੱਗ ਲੱਗੀ ਹੈ, ਨਾ ਪੰਜਾਬ 'ਚ ਅੱਗ ਲੱਗੀ ਹੈ, ਨਾ ਉੱਤਰੀ ਯੂਪੀ ਦੇ ਵਿੱਚ ਅੱਗ ਲੱਗੀ ਹੈ, ਨਾ ਕਿਸੇ ਦਿੱਲੀ ਦੇ ਕਿਸਾਨਾਂ ਲਾਈ ਹੈ। ਇਹ ਪਤਾ ਨਹੀਂ ਜਿਹੜਾ ਪੰਜਾਬ ਦਾ ਜਿਹੜੇ ਵਿਗਿਆਨੀ ਆ ਉਹ ਤਾਂ ਕਹਿੰਦੇ ਵੀ ਪੰਜ ਪਰਸੈਂਟ ਧੂੰਆਂ ਹੈ, ਪਰ ਕਿਸਾਨ ਦੇ ਸਿਰ ਇਹ ਸੌ ਪਰਸੈਂਟ ਹੀ ਮੜਿਆ ਜਾਂਦਾ। ਜੇ ਸਰਕਾਰ ਸਖਤੀ ਕਰੂਗੀ, ਸਾਨੂੰ ਚੌਵੀ ਸੌ ਰੁਪਈਆ ਇਹ ਪ੍ਰਤੀ ਏਕੜ ਦਿੱਤੇ ਤੋਂ ਬਿਨਾਂ, ਤਾਂ ਫਿਰ ਅਸੀਂ ਜੇਲ੍ਹਾਂ ਕੱਟਣ ਨੂੰ ਤਿਆਰ ਹਾਂ, ਕੋਈ ਗੱਲ ਨਹੀਂ।
ਜੀ, ਕੀ ਕਹਿਣਾ ਚਾਹੁੰਦੇ?
ਬਸ ਇਹੀ ਕਹਿਣਾ ਚਾਹੁੰਦਾ ਜੋ ਵਿਕਰਮ ਸਿੰਘ ਨੇ ਕਿਹਾ ਵੀ ਜੇ ਗੌਰਮੈਂਟ ਮੁਆਵਜ਼ਾ ਦਿੰਦੀ ਆ, ਭਾਵੇਂ ਅਸੀਂ ਕਿੱਥੇ ਮਰਜ਼ੀ ਖਪਾਈ ਆਪਦੀ ਤੋਂ ਪਰਾਲੀ, ਨਹੀਂ ਤਾਂ ਫਿਰ ਅੱਗ ਲਾਏ ਤੋਂ ਬਿਨਾਂ ਸਾਡਾ ਕੋਈ ਚਾਰਾ ਨਹੀਂ। ਕਿਉਂਕਿ ਜਦੋਂ ਅੱਗੇ ਅੱਗ ਨਹੀਂ ਲੱਗਦੀ, ਇੱਕ ਦੋ ਸਾਲ ਇਹਨਾਂ ਤੋਂ ਡਰਦੇ ਮਾਰੇ ਉਵੇਂ ਬੀਜੀ ਲੋਕਾਂ ਨੇ, ਉਹਦੇ ਵਿੱਚ ਸੁੰਡੀ ਪੈ ਗਈ ਹੈ, ਨਾ ਬੀਜ ਜਾਂਦਾ ਨਾ ਰੇਹ ਜਾਂਦਾ, ਨਾਲੇ ਮਿਹਨਤ ਜਾਂਦੀ ਜੱਟ ਦੀ, ਬਹੁਤ ਜ਼ਿਆਦਾ ਮਹਿੰਗਾ ਪੈਂਦਾ ਅਤੇ ਨਾਲੇ ਮਨ ਖੱਟਾ ਹੁੰਦਾ, ਦੋ ਦੋ ਮਹੀਨੇ ਲੇਟ ਹੋ ਜਾਂਦੀ ਹੈ ਅਤੇ ਜੱਟ ਦੇ ਹੱਥ ਕੋਈ ਪੱਲੇ ਪੈਂਦਾ ਨਹੀਂ ਗਾ। ਐਤਕੀ ਵੇਖ ਲਓ ਤਕਰੀਬਨ ਤਕਰੀਬਨ ਹਰੇਕ ਦਸ ਬੋਰੀਆਂ ਪੰਦਰਾਂ ਬੋਰੀਆਂ ਹਰੇਕ ਦਾ ਝੋਨਾ ਘੱਟ ਗਿਆ। ਅੱਸੀ ਪਚਾਸੀ ਹਜ਼ਾਰ ਨੂੰ ਲੈ ਕੇ ਦੱਸੋ ਪੱਲੇ ਜੱਟ ਦੇ ਕੀ ਆਉਂਦਾ।
ਜਿਵੇਂ ਬਿੱਕਰ ਸਿੰਘ ਨੇ ਗੱਲ ਕੀਤੀ, ਕਹਿੰਦੇ ਵੀ ਝੋਨਾ ਜਿਹੜੇ ਧੂੰਆਂ ਉੱਥੇ ਜਾਂਦਾ ਦਿੱਲੀ ਦੇ ਵਿੱਚ, ਜੇ ਆਪਾਂ ਗੱਲ ਕਰੀਏ ਤਾਂ ਝੋਨੇ ਦੀ ਕਟਾਈ ਹਜੇ ਸ਼ੁਰੂ ਹੋਈ ਆ, ਬਹੁਤ ਘੱਟ ਹੋਇਆ, ਹਜੇ ਤੱਕ ਅੱਗ ਲੱਗਣੀ ਸਟਾਰਟ ਨਹੀਂ ਹੋਈਗੀ, ਪਹਿਲਾਂ ਹੀ ਧੂੰਆਂ ਦਿੱਲੀ ਕਿਵੇਂ ਪਹੁੰਚ ਗਿਆ?
ਇਹਦਾ ਜੀ ਐਵੇਂ ਪੰਜਾਬ ਨੂੰ ਬਦਨਾਮ ਕਰਦੇ ਆ, ਹਰੇਕ ਗੱਲ 'ਚ ਮੋਹਰਾ ਬਣਾ ਲੈਂਦੇ ਆ, ਕੋਈ ਧੂੰਆਂ ਨਹੀਂ ਜਾਂਦਾ ਗਾ। ਇੱਥੇ ਤਾਂ ਜਿਵੇਂ ਪਹਿਲਾਂ ਦੱਸਿਆ ਵੀ ਪੰਜ ਪਰਸੈਂਟ ਹੀ ਹੈ, ਉੱਥੇ ਸੌ ਪਰਸੈਂਟ ਪੰਜ ਸੌ ਪਰਸੈਂਟ ਕਿਵੇਂ ਹੋ ਜਾਂਦਾ? ਇਹ ਬਿਲਕੁਲ ਗਲਤ ਹੈ। ਇੱਧਰ ਪਾਕਿਸਤਾਨ ਆ, ਉਹਨਾਂ ਨੂੰ ਧੂੰਆਂ ਜਾਂਦਾ, ਇੱਧਰ ਹਰਿਆਣੇ ਦਾ ਨਾਂ ਹੀ ਨਹੀਂ ਲੈਂਦੇ ਗੇ, ਹਰਿਆਣੇ 'ਤੇ ਨਹੀਂ ਧੂੰਆਂ ਜਾਂਦਾ। ਦਿੱਲੀ ਸਿੱਧਾ ਕੋਈ ਪੋਪਲਾਈਨ ਤਾਂ ਛੱਡੀ ਵੀ ਨਹੀਂ ਜਿਹੜੀ ਉਹਦੇ ਬਿਜਲੀ ਉੱਥੇ ਸਿੱਧਾ ਜਾਂਦਾ।
ਬਾਈ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਹਰੇਕ ਪਾਸੇ ਕਿਸਾਨ ਨੂੰ ਮਾਰ ਪੈਂਦੀ ਆ ਹੁਣ ਸਾਡੇ ਪਿੰਡ ਤਕਰੀਬਨ ਦਸ ਹਜ਼ਾਰ ਤੋਂ ਪਲੱਸ ਰਕਬਾ ਗਾ ਤੇ ਬੇਲਰ ਸਾਡੇ ਪਿੰਡ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇੱਕ ਹੈਗਾ।
ਜੀ।
ਨਾ ਤਾਂ ਸਾਨੂੰ ਕੋਈ ਪ੍ਰਬੰਧ ਦਿੰਦੇ ਆ ਪੂਰਾ, ਜਾਂ ਤਾਂ ਸਾਨੂੰ ਸਰਕਾਰ ਪੂਰਾ ਪ੍ਰਬੰਧ ਦੇਵੇ, ਬੇਲਰ ਦੇਵੇ। ਘੱਟੋ ਘੱਟ ਸਾਡੇ ਪਿੰਡ ਦੇ ਵਿੱਚ ਸੱਤ ਅੱਠ ਬੇਲਰ ਚਾਹੀਦੇ ਆ, ਫਿਰ ਜਾ ਕੇ ਸਾਡੇ ਪਿੰਡ ਦਾ ਪਰਾਲੀ ਦਾ ਨਿਪਟਾਰਾ ਹੋਊਗਾ। ਫਿਰ ਸਾਨੂੰ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਵੀ ਆਪਾਂ ਇੱਕੀ ਤਰੀਕ ਨੂੰ ਦੀਵਾਲੀ ਮਨਾਉਣੀ ਆ, ਤੇ ਸਿੱਖਾਂ ਨੇ ਤਾਂ ਮੰਨ ਲਓ ਵੀ ਦੀਵਾਲੀ ਵੀ ਇੱਕੀ ਤਰੀਕ ਨੂੰ ਮਨਾਈ ਆ, ਤੇ ਵੀਹ ਤਰੀਕ ਨੂੰ ਜਿਵੇਂ ਪ੍ਰਧਾਨ ਜੀ ਨੇ ਦੱਸਿਆਗਾ ਵੀ ਧੂੰਆਂ ਇੰਨਾ ਪਹੁੰਚ ਗਿਆ ਹੈ। ਇਹ ਮਜਬੂਰ ਕਰਦੇ ਆਗੇ ਸਾਨੂੰ, ਤੇ ਸਾਡਾ ਅਸੀਂ ਵੀ ਮਜਬੂਰ ਆ, ਕੋਈ ਹੱਲ ਹੀ ਹੈ ਨਹੀਂਗਾ। ਜਾਂ ਤਾਂ ਸਾਡਾ ਹੱਲ ਕਰਨ ਆ ਕੇ ਦੱਸਣ। ਜੇ ਸਾਡੇ ਪਿੰਡ ਦੇ ਵਿੱਚ ਅੱਜ ਸਾਰਾ ਪਿੰਡ ਦਾ, ਸਾਰੇ ਨਗਰ ਦਾ ਇਕੱਠ ਹੋਇਆ ਸੀਗਾ, ਸਾਰੇ ਪਿੰਡ ਦੇ ਕਿਸਾਨਾਂ ਦੇ ਸਹਿਯੋਗ ਨਾਲ, ਸਾਰੀਆਂ ਯੂਨੀਅਨਾਂ ਦੇ ਸਹਿਯੋਗ ਨਾਲ ਇਕੱਠ ਹੋਇਆ ਸੀ। ਜੇ ਕੋਈ ਅਫਸਰਸ਼ਾਹੀ ਆਊਗੀ ਤਾਂ ਅਸੀਂ ਘੇਰ ਕੇ ਉਹਨਾਂ ਨੂੰ, ਉਹਨਾਂ ਦਾ ਘਿਰਾਓ ਕਰਾਂਗੇ ਤੇ ਉਹਨਾਂ ਨੂੰ ਸਵਾਲ ਪੁੱਛਾਂਗੇ ਅਸੀਂ, ਜੋ ਸਾਡਾ ਰਾਈਟ ਬਣਦਾਗਾ, ਜੋ ਸਾਡਾ ਹੱਕ ਬਣਦਾਗਾ, ਉਹਨਾਂ ਨੂੰ ਸਵਾਲ ਪੁੱਛਾਂਗੇ ਵੀ ਸਾਨੂੰ ਆਹ ਦੱਸੋ। ਤੇ ਉਹ ਸਵਾਲਾਂ ਤੋਂ ਭੱਜਦੇ ਆ, ਕੋਈ ਗੱਲ ਹੀ ਨਹੀਂ ਆਉਂਦੀ ਉਹਨਾਂ ਨੂੰ। ਜੇ ਤਾਂ ਆਉਂਦੀ ਹੋਵੇ ਤਾਂ ਗੱਲ ਆ, ਫਿਰ ਮਰਦਿਆਂ ਨੂੰ ਸਾਨੂੰ ਅੱਕ ਚੱਬਣਾ ਪੈਂਦਾ ਗਾ। ਸਾਡਾ ਕਿਹੜਾ ਜੀ ਕਰਦਾ ਅੱਗ ਲਾਉਣ ਨੂੰ।
ਪਰਸੋਂ ਅਸੀਂ ਮਾਨਯੋਗ ਐਸਡੀਐਮ ਸਾਹਿਬ ਨਾਲ ਮਿਲ ਕੇ ਆਪਣਾ ਲਿਖ ਕੇ ਦੇਵਾਂਗੇ ਵੀ ਸਾਡਾ ਜੀ ਕੋਈ ਪ- ਪਰਾਲੀ ਦਾ ਜਿਹੜਾ ਨਿਪਟਾਰਾ ਉਹ ਕਰਵਾਇਆ ਜਾਵੇ, ਤਾਂ ਜੋ ਉਸ ਤੋਂ ਬਾਅਦ ਫਿਰ ਅਸੀਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਜੇ ਸਾਨੂੰ ਪ੍ਰਸ਼ਾਸਨ ਕੋਈ ਸਹਿਯੋਗ ਦਿੰਦਾ ਹੈ ਤਾਂ ਅਸੀਂ ਅੱਗ ਨਹੀਂ ਲਾਵਾਂਗੇ, ਪਰ ਜੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸਹਿਯੋਗ ਨਹੀਂ ਮਿਲਦਾ ਤਾਂ ਫਿਰ ਅੱਗ ਲਾਉਣਾ ਇੱਕੋ ਇੱਕ ਹੱਲ ਹੈ, ਹੋਰ ਸਾਡੇ ਕੋਲ ਕੋਈ ਹੱਲ ਨਹੀਂ ਰਹਿ ਜਾਂਦਾ। ਹੁਣ ਤੁਸੀਂ ਦਿੱਲੀ ਦਿੱਲੀ ਦੇ ਵਿੱਚ ਵੇਖੋ ਕਿੱਡੇ ਕਿੱਡੇ ਕੂੜੇ ਦੇ ਢੇਰ ਲੱਗੇ ਹੋਏ ਆ, ਉਹਨਾਂ ਨੂੰ ਵੀ ਅੱਗ ਲੱਗੀ ਵੀ ਹੈ, ਪ੍ਰਦੂਸ਼ਣ ਉਹਦਾ ਵੀ ਹੈ। ਮੇਨ ਹੋਲ ਖੁੱਲੇ ਪਏ ਹੈ, ਗੱਡੀਆਂ ਦਾ ਧੂੰਆਂ ਕਿੰਨਾ ਹੈ, ਫੈਕਟਰੀਆਂ ਦਾ ਧੂੰਆਂ ਕਿੰਨਾ ਆ, ਕਿੰਨੀਆਂ ਹੁਣ ਬੋਕਸ ਪਟਾਕਾ ਫੈਕਟਰੀਆਂ ਨਿਕਲੀਆਂ ਜਿੰਨਾ ਜ- ਉਹ ਜਦੋਂ ਘਰ ਢਹਿੰਦਾ, ਘਰ ਦੇ ਵਿੱਚ ਧਮਾਕਾ ਹੁੰਦਾ, ਉਦੋਂ ਪਤਾ ਲੱਗ ਲੱਗਦਾ ਕਿ ਉਹ ਉਹਦਾ ਵੀ ਪ੍ਰਦੂਸ਼ਣ ਹੁੰਦਾ। ਸਰਕਾਰ ਨੂੰ ਸਾਰੇ ਪਾਸਿਆਂ ਤੇ ਧਿਆਨ ਦੇਣਾ ਚਾਹੀਦਾ, ਨਾ ਕਿ ਪੰਜਾਬ, ਹਰਿਆਣਾ, ਯੂਪੀ ਤੇ ਦਿੱਲੀ ਦੇ ਕਿਸਾਨਾਂ ਦੀ ਧੌਣ ਤੇ ਗੋਡਾ ਚ- ਧਰਨਾ ਚਾਹੀਦਾ। ਕਿਸਾਨ ਦਾ ਪ੍ਰਦੂਸ਼ਣ ਬਹੁਤ ਘੱਟ ਹੈ, ਫੈਕਟਰੀਆਂ, ਬੱਸਾਂ, ਕਾਰਾਂ ਦਾ ਤੇ ਹੋਰ ਚੀਜ਼ਾਂ ਦਾ ਜਿਹੜਾ ਫੈਕਟਰ ਅ, ਜਿਹੜਾ ਪ੍ਰਦੂਸ਼ਣ ਹੈ, ਉਹ ਸਭ ਤੋਂ ਵੱਧ ਹੈ।
ਬਾਕੀ ਜੀ ਅਸੀਂ ਇੱਕ ਪਰਫਾਰਮਾ ਤਿਆਰ ਕਰ ਰਹੇ ਹਾਂ, ਜਿਹੜਾ ਅਸੀਂ ਝੋਨਾ ਵੱਢਣ ਤੋਂ ਸੱਤ ਦਿਨ ਪਹਿਲਾਂ ਐਸਡੀਐਮ ਸਾਹਿਬ ਨੂੰ ਦੇ ਕੇ ਆਵਾਂਗੇ ਵੀ ਆ ਸਾਡੇ ਤੇ ਤਾਂ ਸੱਤਾਂ ਨੇ ਪ੍ਰਬੰਧ ਕੀਤਾ ਨਹੀਂ, ਅੱਗ ਲਾਵਾਂਗੇ। ਹਾਂ, ਇਹ ਚਿੱਠੀ ਅਸੀਂ ਜ਼ਰੂਰ ਦੇ ਕੇ ਆਵਾਂਗੇ ਸੋਮਵਾਰ ਨੂੰ।
ਇਹ ਕਿਸਾਨਾਂ ਦੇ ਵੱਲੋਂ ਜਿਹੜੀ ਪਰਾਲੀ ਇੱਕ ਸਮੱਸਿਆ ਜਿਹੜੀ ਵੱਡੀ ਬਣੀ ਆ, ਕਿਉਂਕਿ ਪਰਾਲੀ ਨੂੰ ਸਾਂਭਣ ਵਾਸਤੇ ਜਿਹੜਾ ਕਾਫੀ ਡੀਜ਼ਲ ਲੱਗ ਜਾਂਦਾ ਤੇ ਕਾਫੀ ਜਿਹੜੀ ਜਦੋਜਹਿਦ ਕਰਨੀ ਪੈਂਦੀ ਹੈ, ਵੱਡੀ ਮਸ਼ੀਨਰੀ ਨਾਲ ਜਿਹੜੀ ਪਰਾਲੀ ਦਾ ਹੱਲ ਹੁੰਦਾ। ਪਰ ਜਿਹੜਾ ਪਰਾਲੀ ਆ ਉਹ ਕਿਸਾਨਾਂ ਦੀ ਏਡੀ ਵੱਡੀ ਸਮੱਸਿਆ ਬਣੀ ਪਈ ਆ, ਕਿਉਂਕਿ ਹੋਰ ਕੋਈ ਜੋੜ ਤੋੜ ਹੈ ਨਹੀਂਗਾ। ਜੇ ਕੋਈ ਹੋਰ ਫਸਲ ਦੇ ਉੱਤੇ ਸਰਕਾਰ ਐਮਐਸਪੀ ਦੇਵੇ ਤਾਂ ਹੋ ਸਕਦਾ ਇਹ ਪਾਸੇ ਹੋ ਜਾਣ ਝੋਨੇ ਤੋਂ, ਪਰ ਝੋਨਾ ਇੱਕ ਨਾ ਤਾਂ ਬਦਲ ਸਰਕਾਰ ਦੇ ਰਹੀ ਹੈ ਤੇ ਨਾ ਪਰਾਲੀ ਦਾ ਹੱਲ ਦੇ ਰਹੀ ਆ। ਉਹਨਾਂ ਨੇ ਕਿਹਾ ਕਿ ਇੱਕ ਅਸੀਂ ਪਰਫਾਰਮਾ ਤਿਆਰ ਕਰ ਰਹੇ ਹਾਂ ਕਿ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਝੋਨਾ ਵੱਢਣ ਤੋਂ ਪਹਿਲਾਂ ਅਸੀਂ ਸਰਕਾਰ ਨੂੰ ਅਗਾਹ ਕਰਾਂਗੇ, ਐਸਡੀਐਮ ਨੂੰ ਅਗਵਾਹ ਕਰਾਂਗੇ, ਤੇ ਜੇ ਉਹ ਨਹੀਂ ਕੋਈ ਹੱਲ ਕਰਦਾ ਤਾਂ ਉਸ ਤੋਂ ਬਾਅਦ ਜਿਹੜੀ ਅਸੀਂ ਅੱਗ ਪਰਾਲੀ ਨੂੰ ਲਾਵਾਂਗੇ ਤੇ ਅਫਸਰਾਂ ਦੇ ਘਿਰਾਓ ਕਰਾਂਗੇ।
ਅਸੀਂ ਰਿਜ਼ਲਟ ਕੱਢ ਕੇ ਵੀ ਦੇਖਿਆ ਹੈਗਾ, ਸਾਡੇ ਨਾਲ ਦੇ ਕਿਸਾਨ ਨੇ ਢਾਈ ਏਕੜ ਜ਼ਮੀਨ ਸੀਗੀ ਉਹਦੀ, ਪਹਿਲਾਂ ਮਲਚ ਮਲਚਰ ਮਾਰਿਆ, ਠੀਕ ਆ, ਉਸ ਤੋਂ ਬਾਅਦ ਸੁਪਰ ਸੀਡਰ ਮਾਰਿਆ, ਫਿਰ ਰੂਟਾਵੇਟਰ ਮਾਰਿਆ। ਘੱਟੋ ਘੱਟ ਢਾਈਆਂ ਕਿੱਲਿਆਂ ਦੇ ਵਿੱਚ ਨੌ ਹਜ਼ਾਰ ਦਾ ਡੀਜ਼ਲ ਮੱਚ ਗਿਆ ਤੇ ਹਜੇ ਕਣਕ ਦੀ ਬਿਜਾਈ ਬਾਕੀ ਹੈਗੀ। ਇੰਨਾ ਖਰਚਾ ਅਸੀਂ ਕਿੱਥੋਂ ਝੱਲਾਂਗੇ?
ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਸਰਕਾਰ ਕੋਈ ਹੱਲ ਕੱਢਦੀ ਆ ਜਾਂ ਅਫਸਰਾਂ ਦੇ ਨਾਲ ਜਿਹੜੀ ਖਿੱਚੋਤਾਣੀ ਜਿਹੜੀ ਕਿਸਾਨ ਯੂਨੀਅਨ ਦੀ ਆਉਣ ਵਾਲੇ ਸਮੇਂ 'ਚ ਹੁੰਦੀ ਆ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, ਪਿੰਡ ਰੌਂਤਾ।